ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨਾਲ ਜੁੜੀ ਹੋਈ ਵੱਡੀ ਤੇ ਅਹਿਮ ਖਬਰ ਸਾਹਮਣੇ ਆਈ ਹੈ। ਜਥੇਦਾਰ ਗਿਆਨੀ ਰਘਬੀਰ ਸਿੰਘ ਧਾਮੀ ਨੂੰ ਕੀ ਮਨਾ ਲੈਣਗੇ? ਧਾਮੀ ਕੀ ਆਪਣਾ ਅਸਤੀਫਾ ਵਾਪਸ ਲੈਣਗੇ? ਜਥੇਦਾਰ ਸਾਹਿਬ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੇ ਲਈ ਜਾ ਰਹੇ ਆ, ਇਹਦੇ ਬਾਰੇ ਜਾਣਕਾਰੀ ਆ ਰਹੀ ਹੈ, ਤੁਹਾਨੂੰ ਸਾਂਝੀ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਇਸ ਵੇਲੇ ਦੀ ਅਹਿਮ ਤੇ ਖਾਸ ਖਬਰ ਇਹ ਆ ਰਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਉਹਨਾਂ ਦਾ ਅਸਤੀਫਾ ਵਾਪਸ ਲੈਣ ਲਈ ਮਨਾਉਣ ਜਾ ਰਹੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਦੀ ਰਿਹਾਇਸ਼ ਤੇ ਜਾ ਰਹੇ ਨੇ। ਇਸ ਸਮੇਂ ਜਦੋਂ ਮੈਂ ਤੁਹਾਡੇ ਨਾਲ ਇੱਕ ਖਬਰ ਸਾਂਝੀ ਕਰ ਰਿਹਾ, ਰਿਕਾਰਡ ਕਰਾ ਰਿਹਾ, ਉਸ ਸਮੇਂ ਉਹ ਰਾਹ ਦੇ ਵਿੱਚ ਨੇ, ਇਸ ਗੱਲ ਦੀ ਪੁਸ਼ਟੀ ਹੋ ਚੁੱਕੀ ਹੈ। ਸਵਾਲ ਦੋ ਤਿੰਨ ਨੇ, ਕੀ ਹਰਜਿੰਦਰ ਸਿੰਘ ਧਾਮੀ ਨਾਲ ਇਹ ਮੁਲਾਕਾਤ ਸਿਰਫ ਸ਼ਿਸ਼ਟਾਚਾਰ ਮੁਲਾਕਾਤ ਰਹੇਗੀ, ਕਰਟਸੀ ਵਿਜ਼ਿਟ ਰਹੇਗੀ ਉਹਨਾਂ ਦੀ, ਜਾਂ ਫਿਰ ਉਹ ਉੱਥੇ ਕੋਈ ਗੱਲਬਾਤ ਕਰਨਗੇ, ਮਨਾਉਣਗੇ ਤੇ ਉਹਨਾਂ ਨੂੰ ਸਲਾਹ ਵੀ ਦੇਣਗੇ? ਜੋ ਕਨਸੋਆਂ ਅੰਮ੍ਰਿਤਸਰ ਤੋਂ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਚੋਂ ਕੰਨਾਂ 'ਚ ਪੈ ਰਹੀਆਂ ਨੇ, ਉਹ ਇਸ ਗੱਲ ਵੱਲ ਗਵਾਹੀ ਭਰਦੀਆਂ ਨੇ, ਸ਼ਾਦੀ ਭਰਦੀਆਂ ਨੇ ਕਿ ਗਿਆਨੀ ਰਘਬੀਰ ਸਿੰਘ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੇ ਲਈ ਉਹਨਾਂ ਦੀ ਰਿਹਾਇਸ਼ ਤੇ ਜਾ ਰਹੇ ਨੇ, ਉਹਨਾਂ ਨੂੰ ਮਨਾਉਣਗੇ ਕਿ ਭਾਈ ਤੁਸੀਂ ਅਸਤੀਫਾ ਵਾਪਸ ਲੈ ਲਓ। ਬੀਤੀ ਕੱਲ ਇੱਕ ਵੱਡੀ ਡਿਵੈਲਪਮੈਂਟ ਹੋਈ। ਉਹ ਡਿਵੈਲਪਮੈਂਟ ਇਹ ਹੈ ਕਿ ਗਿਆਨੀ ਰਘਬੀਰ ਸਿੰਘ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਦੋ ਐਸੇ ਆਗੂ ਮਿਲੇ ਜਿਹੜੇ ਬਹੁਤੇ ਚਰਚਾ 'ਚ ਨਹੀਂ ਆਉਂਦੇ। ਇੱਕ ਕਰਨੈਲ ਸਿੰਘ ਪੀਰ ਮੁਹੰਮਦ, ਸਾਬਕਾ ਪ੍ਰਧਾਨ ਸਿੱਖ ਸਟੂਡੈਂਟ ਫੈਡਰੇਸ਼ਨ ਪੀਰ ਮੁਹੰਮਦ ਦੇ ਪ੍ਰਧਾਨ, ਤੇ ਤਜਿੰਦਰ ਸਿੰਘ ਮਿੱਡੂ ਖੇੜਾ, sukhbirsinghbadal ਹੁਣਾਂ ਦੇ ਅਤੀ ਕਰੀਬੀ ਵਿਅਕਤੀਆਂ ਦੇ ਵਿੱਚ ਸ਼ੁਮਾਰ ਨੇ ਤਜਿੰਦਰ ਸਿੰਘ ਮਿੱਡੂ ਖੇੜਾ। ਉਹ ਮੀਟਿੰਗ ਕਰਕੇ ਆਏ ਹੈ, ਮੁਲਾਕਾਤ ਕਰਕੇ ਆਏ ਹੈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਨਾਲ। ਤਾਂ ਉਹਨਾਂ ਨੇ ਕੱਲ ਕਿਹਾ ਸੀ ਕਿ ਇਹ ਪਰਿਵਾਰਕ ਮਿਲਣੀ ਸੀ, ਸਿੰਘ ਸਾਹਿਬ ਦੀ ਸੁਪੁੱਤਰੀ ਜਿਹੜੇ ਨੇ ਉਹਨਾਂ ਦੀ ਸਿਹਤ ਠੀਕ ਨਹੀਂ, ਇਸ ਕਰਕੇ ਅਸੀਂ ਹਾਲ ਚਾਲ ਜਾਣਨ ਦੇ ਲਈ ਆਏ ਸੀ। ਤਾਂ ਸਵਾਲ ਇਹ ਹੈ ਕਿ ਉਹ ਮੀਟਿੰਗ ਬੇਸ਼ੱਕ ਬਾਹਰ ਆ ਕੇ ਇਹ ਗੱਲ ਕਹੀ ਹੋਵੇ, ਉਸ ਤੋਂ ਬਾਅਦ ਇਹ ਕਿਆਸ ਅਰਾਈਆਂ ਸਨ ਕਿ ਸਿੰਘ ਸਾਹਿਬ ਨੂੰ ਨਾਲ ਕੋਈ ਗੱਲਬਾਤ ਹੋਈ ਹੈ, ਤੇ ਹੁਣ ਅੰਦਾਜ਼ਾ ਲਾਇਆ ਜਾ ਰਿਹਾ ਕਿ ਕਿਹਾ ਗਿਆ ਹੋਣਾ ਕਿ ਸਿੰਘ ਸਾਹਿਬ ਅਸੀਂ ਤਾਂ ਕਹਿ ਕੇ ਦੇਖ ਲਿਆ, ਮਨਾ ਕੇ ਦੇਖ ਲਿਆ, ਬਿਕਰਮ ਮਜੀਠੀਆ ਵੀ ਜਾ ਆਏ, ਦਲਜੀਤ ਸਿੰਘ ਚੀਮਾ ਆਪਣੇ ਨਾਲ ਵਫਦ ਜਿਹ 'ਚ ਜਨਮੇਜਾ ਸਿੰਘ ਸੇਖੋਂ, ਗੁਰਬਚਨ ਸਿੰਘ ਬੱਬੇਹਾਲੀ, ਬਾਜਵਾ ਸਾਹਿਬ, ਕਈ ਨਾਂ ਨੇ ਜਿਹੜੇ ਉਹਦੇ 'ਚ ਸ਼ੁਮਾਰ ਨੇ, ਉਹ ਜਾ ਕੇ ਉਹ ਵੀ ਮਨਾ ਆਏ, ਪਰ ਧਾਮੀ ਟਸ ਤੋਂ ਮਸ ਨਹੀਂ ਹੋ ਰਹੇ। ਹੁਣ ਸਵਾਲ ਇਹ ਹੈ ਕਿ ਧਾਮੀ ਟਸ ਤੋਂ ਮਸ ਨਹੀਂ ਹੋ ਰਹੇ, ਪਰ ਕੀ ਸਿੰਘ ਸਾਹਿਬ ਉਹਨਾਂ ਨੂੰ ਹੁਕਮ ਦੇਣਗੇ ਜਾਂ ਅਪੀਲ ਕਰਨਗੇ ਜਾਂ ਕੋਈ ਸਲਾਹ ਦੇਣਗੇ? ਸਵਾਲ ਸਾਰਾ ਇਸ ਤੇ ਹੈ ਕਿ ਧਾਮੀ ਅਸਤੀਫਾ ਵਾਪਸ ਲੈਣ। ਤੁਹਾਨੂੰ ਕੱਲ ਜਾਂ ਪਰਸੋਂ ਮੈਂ ਇਹ ਖਬਰ ਦੇ ਚੁੱਕਿਆ ਕਿ ਧਾਮੀ ਦਾ ਅਸਤੀਫਾ ਪ੍ਰਵਾਨ ਨਹੀਂ ਹੋਣਾ, ਉਹ ਮਨਜ਼ੂਰ ਨਹੀਂ ਹੋਣਾ। ਇਸ ਕਰਕੇ ਕੀ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਹੋਵੇ ਕਿ ਮੈਂ ਜਥੇਦਾਰ ਸਾਹਿਬ ਦੀ ਉਸ ਪੋਸਟ ਕਰਕੇ ਅਸਤੀਫਾ ਦਿੱਤਾ ਸੀ, ਤੇ ਜੇ ਸਿੰਘ ਸਾਹਿਬ ਮੈਨੂੰ ਕਹਿ ਦੇਣਗੇ ਭਾਈ ਉਹਦਾ ਕੋਈ ਚੱਕਰ ਨਹੀਂ, ਉਹ ਕੋਈ ਹੁਕਮਨਾਮਾ ਨਹੀਂ, ਮੇਰੇ ਦਿਲ ਦੇ ਵਲਵਲੇ ਨੇ, ਮੇਰੇ ਦਿਲ ਦੀਆਂ ਭਾਵਨਾਵਾਂ ਸੀ, ਜੋ ਮੈਂ ਮਹਿਸੂਸ ਕੀਤਾ ਲਿਖਤਾ, ਕੋਈ ਹੁਕਮ ਨਹੀਂ, ਤਾਂ ਤੁਸੀਂ ਵਾਪਸ ਆ ਜਾਓ, ਤੁਸੀਂ ਕੰਮਕਾਜ ਸੰਭਾਲੋ 7 ਮੈਂਬਰੀ ਕਮੇਟੀ ਦਾ ਵੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ, ਤਾਂ ਗੱਲ ਲੱਗਦਾ ਕਿ ਰਾਹ ਪੈ ਜਾਵੇ। ਕਿ ਧਾਮੀ ਨੇ ਸ਼ਾਇਦ ਮਜੀਠੀਆ ਨੂੰ ਇਹ ਗੱਲ ਕਹੀ ਹੋਵੇ, ਫਿਰ ਕਰਨੈਲ ਸਿੰਘ ਪੀਰ ਮੁਹੰਮਦ ਤੇ ਮਿੱਡੂ ਖੇੜਾ ਹੋਰੀ ਜਾ ਕੇ ਜਿਹੜਾ ਉਹ ਸਿੰਘ ਸਾਹਿਬ ਨੂੰ ਇਹ ਗੱਲ ਦੱਸ ਕੇ ਆਏ ਹੋਣ, ਉਹਨਾਂ ਦਾ ਸੁਨੇਹਾ ਧਾਮੀ ਦਾ ਅੱਪੜ ਦਾ ਕਰਕੇ ਆਏ ਹੋਣ, ਤੇ ਹੁਣ ਸਿੰਘ ਸਾਹਿਬ ਜਾ ਰਹੇ ਨੇ। ਦੇਖਦੇ ਹਾਂ ਕਿ ਮੁਲਾਕਾਤ ਹੁੰਦੀ ਹੈ। ਮੁਲਾਕਾਤ ਤੋਂ ਬਾਅਦ ਜੋ ਵੀ ਜਾਣਕਾਰੀ, ਜੋ ਵੀ ਅਪਡੇਟ ਆਉਂਦੀ ਹੈ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ।